ਸਰਜਰੀ ਦਾ ਮੈਂ ਦੁੱਖ ਵੀ ਸਿਆ, ਕੋਈ ਫਾਇਦਾ ਨਹੀਂ ਹੋਇਆ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਗਾਇਸ, ਮੈਂ ਸਰਜਰੀ ਕਰਾਈ ਸੀ ਹਨਾ, ਪਰ ਮੈਨੂੰ ਉਹ ਫਿਰ ਕੋਈ ਠੀਕ ਨਹੀਂ ਮੇਰੀ ਹੈਲਥ, ਫਿਰ ਉਵੇਂ ਹੀ ਹੋ ਗਈ।
ਤੇਰੀ ਹੈਲਥ ਆਪਰੇਟ ਹੋਣ ਤੋਂ ਬਾਅਦ ਵੀ ਠੀਕ ਨਹੀਂ ਗੀ, ਫਿਰ ਉੱਦਾਂ ਹੀ ਹੋ ਗਈ ਆ। ਉਹਦਾ ਰੀਜ਼ਨ ਤੂੰ ਹੀ ਆ, ਜਿਹੜਾ ਤੂੰ ਪਹਿਲਾਂ ਅੰਨ੍ਹਿਆਂ ਵਾਂਗੂ ਪਾਗਲਾਂ ਵਾਂਗੂ ਖਾਈ ਗਈ ਆ ਨਾ ਬਾਹਰ ਦੀਆਂ ਚੀਜ਼ਾਂ, ਤਾਂ ਕਰਕੇ ਨਹੀਂ ਬਿਮਾਰ ਹੋਈ ਆ। ਅਤੇ ਉਹਦਾ ਰੀਜ਼ਨ ਸਿਰਫ ਸਿਰਫ ਤੂੰ ਹੀ ਆ, ਹੋਰ ਕੋਈ ਨਹੀਂ ਗਾ। ਆਪ ਹੀ ਤੂੰ ਆਪਦੀ ਸਿਹਤ ਦੀ ਦੁਸ਼ਮਣ ਬਣੀ ਬੈਠੀ ਸੀ ਉਦੋਂ।
ਸਰਜਰੀ ਦਾ ਮੈਂ ਦੁੱਖ ਵੀ ਸਿਆ, ਕੋਈ ਫਾਇਦਾ ਨਹੀਂ ਹੋਇਆ।
ਜਦੋਂ ਆਪਾਂ ਆਪ ਹੀ ਆਪਦੀ ਸਿਹਤ ਦਾ ਧਿਆਨ ਨਹੀਂ ਰੱਖਣਾ ਗਾ, ਲਾਪਰਵਾਹੀ ਕਰਨੀ ਹੈ, ਆਪਾਂ ਨੂੰ ਪਤਾ ਆਪਣਾ ਸਰੀਰ ਅੰਦਰੋਂ ਇਹੋ ਜਿਹਾ ਹੈਗਾ, ਆਪਾਂ ਪਹਿਲਾਂ ਬਿਮਾਰ ਹੋ ਚੁੱਕੇ, ਆਪਾਂ ਆਪਦਾ ਨਹੀਂ ਧਿਆਨ ਰੱਖਣਾ, ਫਿਰ ਭਾਈ ਦਰਦ ਤਾਂ ਸਹਿਣਾ ਹੀ ਪੈਂਦਾ, ਪੇਨ ਤਾਂ ਸਹਿਣਾ ਹੀ ਪੈਂਦਾ, ਫਿਰ ਐਂ ਲੋਕਾਂ ਨੂੰ ਰੋ ਕੇ ਨਹੀਂ ਦਿਖਾਇਆ ਜਾਂਦਾ, ਠੀਕ ਆ।
ਜਦੋਂ ਮੇਰੀ ਸਰਜਰੀ ਹੋਈ, ਉਹਨਾਂ ਨੇ ਮੈਨੂੰ ਬੇਹੋਸ਼ ਵੀ ਨਹੀਂ ਕੀਤਾ, ਮੇਰੀ ਇੱਥੇ ਹੀ ਕਰਤੀ ਸਰਜਰੀ। ਮੈਂ ਇੰਨਾ ਦੁੱਖ ਵੀ ਸਿਆ, ਮੈਨੂੰ ਫਰਕ ਫਿਰ ਵੀ ਨਹੀਂ।
ਨਹੀਂ, ਇਹੋ ਜਿਹਾ ਕਿਹੜਾ ਪਾਗਲ ਡਾਕਟਰ ਹੋਊਗਾ ਜਿਹੜਾ ਆਪਰੇਸ਼ਨ ਕਰੂਗਾ ਅਤੇ ਬੰਦੇ ਨੂੰ ਬੇਹੋਸ਼ ਨਾ ਕਰੂਗਾ। ਚਲੋ ਬੇਹੋਸ਼ ਨਾ ਕੀਤਾ ਹੋਊਗਾ, ਪਰ ਜਗ੍ਹਾ ਨੂੰ ਸੁੰਨ ਤਾਂ ਕੀਤਾ ਹੋਊਗਾ ਨਾ, ਐਨਥੀਸੀਆ ਤਾਂ ਦਿੱਤਾ ਹੀ ਹੋਊਗਾ ਨਾ ਵੀ ਹਾਂ ਤੈਨੂੰ ਪੇਨ ਨਾ ਹੋਵੇ, ਦਰਦ ਨਾ ਹੋਵੇ। ਇਹੋ ਜਿਹਾ ਕਿਹੜਾ ਪਾਗਲ ਡਾਕਟਰ ਹੋਊਗਾ ਵੀ ਜਿਹੜਾ ਸਿੱਧਾ ਹੀ ਚੀਰ ਫਾੜ ਕਰਨੀ ਸ਼ੁਰੂ ਕਰ ਦੂਗਾ। ਤੁਸੀਂ ਲੋਕਾਂ ਨੂੰ ਪਾਗਲ ਬਣਾਉਣੇ ਗਿੱਝੇ ਆ ਵੀ ਕਿਵੇਂ ਲੋਕਾਂ ਨੂੰ ਪਾਗਲ ਬਣਾਉਣਾ, ਕਿਵੇਂ ਨਹੀਂ, ਕਿਵੇਂ ਸਿੰਪਥੀ ਲੈਣੀ ਆ ਲੋਕਾਂ ਕੋਲੋਂ, ਕਿਵੇਂ ਨਹੀਂ ਲੈਣੀ ਗੀ।
ਪੀਏਂਗੇ ਭੁੱਲ ਜਾਏਂਗੇ ਸਬਜ਼ੀ ਨੂੰ। ਸਬਜ਼ੀ ਨੂੰ ਭੁੱਲ ਗਈ ਨਾ।
ਫਿਰ ਲੋਕਾਂ ਨੂੰ ਰੋ ਕੇ ਦਿਖਾਉਂਦੇ ਆ, ਆਖੇ ਅਸੀਂ ਬਿਮਾਰ ਹਾਂ, ਅਸੀਂ ਠੀਕ ਨਹੀਂ ਹੋਏ, ਅਸੀਂ ਆਪਰੇਟ ਕਰਵਾਇਆ ਹੈ, ਇੰਨਾ ਪੇਨ ਸਿਆ ਹੈ, ਫਿਰ ਵੀ ਫਰਕ ਨਹੀਂ ਪਿਆ, ਮੈਂ ਫੇਰ ਉਹੋ ਜਿਹੀ ਹੋ ਗਈ। ਫਿਰ ਲੋਕਾਂ ਸਾਹਮਣੇ ਤਮਾਸ਼ੇ ਕਰਕੇ ਦਿਖਾਉਂਦੇ ਆ ਤੁਸੀਂ। ਪਹਿਲਾਂ ਸਿਹਤ ਦਾ ਆਪਦਾ ਹੀ ਧਿਆਨ ਨਹੀਂ ਰੱਖਦੇ ਗੇ। ਹੁਣ ਤੁਸੀਂ ਜੂਸ ਪੀਣਾ ਭਾਈ, ਹੁਣ ਇੱਥੇ ਕੀ ਪਤਾ ਚੰਗੇ ਫਲਾਂ ਦਾ ਹੁੰਦਾ ਕਿ ਨਹੀਂ ਹੁੰਦਾ। ਉਹ ਤਾਂ ਅਗਲੇ ਜਿਹੜੇ ਖਰਾਬ ਫਲ ਹੁੰਦੇ ਆ, ਨਹੀਂ ਵਿਕਦੇ, ਉਹਨਾਂ ਦਾ ਬਣਾ ਬਣਾ ਜੂਸ ਪਿਆਈ ਜਾਂਦੇ ਆ। ਅਤੇ ਤੁਸੀਂ ਆਪਦਾ ਵਧੀਆ ਫਲ ਫਰੂਟ ਘਰੇ ਲੈ ਜਾਓ ਅਤੇ ਘਰੇ ਜਾ ਕੇ ਬਣਾ ਲਓ। ਬਾਹਰ ਦਾ ਜ਼ਰੂਰੀ ਖਾਣਾ ਪੀਣਾ ਵਾ? ਕੀ ਪਤਾ ਕਿੰਨੀ ਕੁ ਸਫਾਈ ਹੁੰਦੀ ਹੈ ਜਿਹੜੀ ਚੀਜ਼ 'ਚ ਬਣਾਉਂਦੇ ਆ, ਕਿੰਨੀ ਕੁ ਨਹੀਂ ਹੁੰਦੀ ਗੀ। ਧਿਆਨ ਤਾਂ ਤੁਸੀਂ ਆਪ ਨਹੀਂ ਰੱਖਣਾ ਗਾ, ਫਿਰ ਲੋਕਾਂ ਨੂੰ ਤੁਸੀਂ ਤਮਾਸ਼ੇ ਕਰਕੇ ਦਿਖਾਉਂਦੇ ਆ।
ਜਦੋਂ ਹੌਸਪੀਟਲ ਗਈ ਸੀ ਜਗਰਾਉਂ, ਉਹਨੂੰ ਬਹੁਤ ਕਿਹਾ ਨਰੂਲਾ ਫੈਮਿਲੀ ਨੇ ਵੀ ਡਾਕਟਰ ਨੂੰ ਤੁਸੀਂ ਨਾ ਬੇਹੋਸ਼ ਕਰਕੇ ਫੇਰ ਇਲਾਜ ਕਰਿਓ। ਉਹਨਾਂ ਨੇ ਨਹੀਂ ਕੀਤਾ, ਨਾ ਬੇਹੋਸ਼ ਕੀਤਾ, ਨਾ ਕੋਈ ਟਰੀਟਮੈਂਟ ਕੀਤਾ। ਬਸ ਮੈਨੂੰ ਤਕਲੀਫ ਬਹੁਤ ਹੋਈ।
ਹੁਣ ਤੁਸੀਂ ਨਾ ਆਪ ਸਾਰੇ ਜਾਣੇ ਸਿਆਣੇ ਆ। ਹੁਣ ਇਹਨੇ ਕੀ ਕਿਹਾ? ਨਾ ਤਾਂ ਮੈਨੂੰ ਬੇਹੋਸ਼ ਕੀਤਾ, ਨਾ ਕੋਈ ਟਰੀਟਮੈਂਟ ਕੀਤਾ, ਤੇ ਤੇਰਾ ਆਪਰੇਸ਼ਨ ਕਿਵੇਂ ਹੋ ਗਿਆ? ਜੇ ਤੈਨੂੰ ਟਰੀਟਮੈਂਟ ਹੀ ਨਹੀਂ ਕੋਈ ਦਿੱਤਾ ਗਾ, ਤੇਰਾ ਆਪਰੇਸ਼ਨ ਕਿਵੇਂ ਹੋ ਗਿਆ? ਬਿਨਾਂ ਟਰੀਟਮੈਂਟ ਤੇ ਤਾਂ ਨਹੀਂ ਹੋ ਜਾਂਦਾ ਗਾ। ਰੱਬ ਨੇ ਉੱਤੋਂ ਜਾਦੂ ਤਾਂ ਨਹੀਂ ਚਲਾਤਾ ਵੀ ਤੇਰਾ ਪਈ ਪਈ ਤਾਂ ਉਵੇਂ ਆਪਰੇਸ਼ਨ ਹੋ ਗਿਆ, ਵੀ ਡਾਕਟਰ ਨੂੰ ਹੱਥ ਲਾਉਣ ਦੀ ਵੀ ਲੋੜ ਨਹੀਂ ਪਈ, ਚੀਰ ਫਾੜ ਕਰਨ ਦੀ ਲੋੜ ਨਹੀਂ ਪਈਗੀ। ਵੀ ਉਹਨੇ ਚੱਲ ਬੇਹੋਸ਼ ਨਹੀਂ ਕੀਤਾ, ਐਨਾਥੀਸੀਆ ਤਾਂ ਦਿੱਤਾ ਹੋਊਗਾ ਨਾ, ਜਗ੍ਹਾ ਨੂੰ ਸੁੰਨ ਤਾਂ ਕੀਤਾ ਹੋਊਗਾ ਨਾ ਜਿੱਥੋਂ ਉਹਨਾਂ ਨੇ ਆਪਰੇਟ ਕਰਨਾ, ਤਾਂ ਕਿ ਤੈਨੂੰ ਪੇਨ ਵਗੈਰਾ ਨਾ ਹੋਵੇ। ਕੋਈ ਡਾਕਟਰ ਐਡਾ ਵੀ ਪਾਗਲ ਨਹੀਂ ਹੋਊਗਾ, ਕੋਈ ਐਡਾ ਬੇਰਹਿਮ ਨਹੀਂ ਗਾ, ਕਿਸੇ ਦੀ ਤੇਰੇ ਨਾਲ ਦੁਸ਼ਮਣੀ ਨਹੀਂ ਗੀ ਵੀ ਜਿਹੜਾ ਕੋਈ ਦੁਸ਼ਮਣੀ ਕੱਢੂਗਾ ਆਪਦੀ ਇੱਦਾਂ ਕਰਕੇ। ਅਤੇ ਜੇ ਕਿਤੇ ਤੈਨੂੰ ਐਨਾਥੀਸੀਆ ਨਾ ਦਿੱਤਾ ਹੁੰਦਾ ਨਾ, ਤੇ ਜਿਹੜਾ ਹੁਣ ਤੂੰ ਵਲੋਗ ਬਣਾਈ ਜਾਂਦੀ, ਵਲੋਗ ਬਣਾਉਣ ਦੀ ਹਾਲਤ ਦੇ ਵਿੱਚ ਹੋਣਾ ਨਹੀਂ ਸੀਗਾ।
ਪ੍ਰਗਟ ਘਰੇ ਰਹੂਗਾ। ਪ੍ਰਗਟ ਨੂੰ ਘਰੇ ਛੱਡ ਕੇ ਚੱਲੇ ਆ, ਬੀਬੀ ਹੈਗੀ ਆ, ਬੱਚੇ ਹੈਗੇ ਆ।
ਨਹੀਂ, ਦੇਖ ਲਓ, ਲੈ ਜਾਓ ਪ੍ਰਗਟ ਨੂੰ ਵੀ, ਵਲੋਗ ਵਧੀਆ ਬਣਾ ਲੈਂਦਾ ਉਹ। ਉੱਥੇ ਵਲੋਗ ਬਣਾਈ ਜਾਓਗੇ, ਕਿਉਂਕਿ ਉਹ ਵੀ ਤੁਹਾਡੇ ਲਈ ਜ਼ਰੂਰੀ ਹੈ ਨਾ, ਤੁਹਾਡੇ ਲਈ ਸਿਹਤ ਜ਼ਰੂਰੀ ਨਹੀਂ ਗੀ। ਜੇ ਬਿਮਾਰ ਹੈਗੇ ਆ ਅਸੀਂ, 2-4 ਦਿਨ ਵਲੋਗ ਨਾ ਪਾਵਾਂਗੇ, ਕੁਛ ਨਹੀਂ ਹੁੰਦਾ। ਪਰ ਨਹੀਂ, ਤੁਹਾਨੂੰ ਆਪਦੀ ਸਿਹਤ ਦਾ ਨਹੀਂ, ਤੁਹਾਨੂੰ ਸਿਰਫ ਸਿਰਫ ਵਲੋਗ ਦਾ ਵੀ ਹਾਂ ਜੇ 2 ਦਿਨ ਅਸੀਂ ਵਲੋਗ ਨਾ ਪਾਏ ਖਣੀ ਸਾਡੇ ਚੈਨਲ ਦੀ ਕਿੰਨੀ ਕੁ ਰੀਚ ਥੱਲੇ ਹੋ ਜੂਗੀ, ਕਿੰਨਾ ਕੁ ਚੈਨਲ ਸਾਡਾ ਡਾਊਨ ਹੋ ਜੂਗਾ।
ਰੋਡ ਤੇ ਉਹਦਾ ਉੱਥੇ ਬਠਿੰਡੇ ਤੋਂ ਰਿਫਾਈਨਰੀ ਨਹੀਂ ਹੋ ਜਿਓ ਉਸ ਤਰ੍ਹਾਂ ਤਾਂ ਸੁਣਾਈ ਤੋਂ ਜਾਂਦਾ
ਮੈਨੂੰ ਪਤਾ, ਮੈਨੂੰ ਪਤਾ।
ਖਾਦਾ ਸੀ ਮੈਂ ਉਹਦੇ।
ਨਹੀਂ ਨਹੀਂ, ਦਮਦਮਾ ਸਾਹਿਬ ਨਹੀਂ ਜਾਣਾ ਯਾਰ।
ਬਾਈ ਜਿਹਦੇ 'ਤੇ ਬੀਤਦੀ ਆ ਉਹ ਜਾਣਦਾ ਹੁੰਦਾ ਤੇ ਜਾਂ ਫਿਰ ਉਹਦਾ ਰੱਬ ਜਾਣਦਾ ਹੁੰਦਾ ਵੀ ਹਾਂ ਉਹਦੇ 'ਤੇ ਕੀ ਬੀਤੀ ਜਾਂਦੀ ਹੈ ਕੀ ਨਹੀਂ। ਜੇ ਕੋਈ ਬੰਦਾ ਬਿਮਾਰ ਆ ਤੇ ਉਹਨੂੰ ਪਤਾ ਹੋਊਗਾ ਤੇ ਜਾਂ ਉਹਦੇ ਰੱਬ ਨੂੰ ਪਤਾ ਹੋਊਗਾ। ਪਰ ਮੀਨੂ ਸੀਰਾ ਦਾ ਮੂੰਹ ਦੇਖ ਕੇ ਮੈਨੂੰ ਨਹੀਂ ਕਿਸੇ ਪਾਸੋਂ ਲੱਗਦਾ ਬਿਮਾਰ ਆ। ਵਲੋਗ ਉਹ ਬਣਾਈ ਜਾਂਦੀ ਆ, ਦੰਦ ਉਹ ਕੱਢੀ ਜਾਂਦੀ ਆ, ਉਹਨੂੰ ਇੰਨਾ ਪਤਾ ਵੀ ਮੈਂ ਮੂਹਰਲੀ ਸੀਟ 'ਤੇ ਕਿਵੇਂ ਬਹਿਣਾ, ਕਿਵੇਂ ਨਹੀਂ ਬਹਿਣਾ ਗਾ, ਪਿੱਛੇ ਆਪਦੇ ਘਰ ਵਾਲੇ ਦੇ ਨਾਲ ਆਪਦੀ ਦਰਾਣੀ ਨੂੰ ਕਿਵੇਂ ਬਿਠਾਉਣਾ, ਕਿਵੇਂ ਨਹੀਂ, ਮੈਂ ਆਪਦੇ ਦਿਓਰ ਦੇ ਨਾਲ ਅੱਗੇ ਕਿਵੇਂ ਬਹਿਣਾ, ਕਿਵੇਂ ਨਹੀਂ, ਇਹਨਾਂ ਸਾਰੀਆਂ ਚੀਜ਼ਾਂ ਦਾ ਇਹਨੂੰ ਬਹੁਤ ਪਤਾ। ਪਰ ਜੇ ਇਹਦਾ ਆਪਰੇਟ ਹੋਇਆ ਹੋਵੇ ਨਾ, ਟਾਂਕੇ ਲੱਗੇ ਹੋਣ, ਤਾਂ ਮਾੜਾ ਮੋਟਾ ਤਾਂ ਪੇਨ ਹੁੰਦਾ ਹੀ ਆ। ਅਤੇ ਮੈਨੂੰ ਲੱਗਦਾ ਨਹੀਂ ਗਾ ਵੀ ਇਹਦਾ ਆਪਰੇਟ ਹੋਇਆ। ਜੇ ਆਪਰੇਟ ਇਹਦਾ ਹੋਇਆ ਵੀ ਹੈ ਤੇ ਦੁਬਾਰਾ ਵੀ ਆਪਰੇਸ਼ਨ ਹੋਣਾ ਨਾ ਇਹਦਾ, ਮੈਨੂੰ ਨਹੀਂ ਲੱਗਦਾ ਇਹਨੂੰ ਕੋਈ ਫਿਕਰ ਫਾਕਾ ਹੈਗਾ। ਬਸ ਵਲੋਗ ਦੇ ਵਿੱਚ ਇੱਕ ਹਮਦਰਦੀ ਲੈਣ ਦੇ ਲਈ ਇਹ ਸਾਰੇ ਡਰਾਮੇ ਕਰਦੀ ਪਈ ਹੈ। ਰੋਈ ਜਾਂਦੀ ਸੀ ਨਾ ਜਿਹੜਾ ਕੱਲ੍ਹ ਵਾਲੇ ਵਲੋਗ ਦੇ ਵਿੱਚ ਵੀ, ਹਾਂ ਮੇਰਾ ਡਾਕਟਰ ਨੇ ਟਰੀਟਮੈਂਟ ਨਹੀਂ ਕੀਤਾ, ਯੇ ਉਹ, ਮੈਂ ਇੰਨਾ ਦਰਦ ਸਹਿਆ, ਮੇਰਾ ਫਿਰ ਆਪਰੇਸ਼ਨ ਹੋਣਾ ਵਾ, ਉਹ ਸਾਰੇ ਡਰਾਮੇ ਹੀ ਸੀਗੇ।
ਹਾਂ, ਬੋਲਦੇ ਨਹੀਂ। ਡਾਕਟਰ ਕੀ ਆਂਦੇ?
ਉਹਦਾ ਉਹੀ ਆ ਫੋਟੋ ਜਿਹੜੀ ਆ।
ਬੋਲਦੇ ਨਹੀਂ। ਡਾਕਟਰ ਕੀ ਆਂਦੇ? ਕਿਦੋਂ ਲੈ ਕੇ ਜਾਣਗੇ ਆਪਰੇਸ਼ਨ ਲਈ?
ਹਾਂ।
ਮੈਨੂੰ ਕਿਦੋਂ ਲੈ ਕੇ ਜਾਣਗੇ?
ਮੈਨੂੰ ਲੱਗਦਾ ਇਹਨੂੰ ਆਪਦੇ ਆਪਰੇਸ਼ਨ ਦੀ ਬਾਹਲੀ ਕਾਹਲੀ ਆ।
ਜਾਂ ਫਿਰ ਹੋ ਸਕਦਾ ਜਾਣ ਕੇ ਦੁਬਾਰਾ ਆਪਰੇਸ਼ਨ ਕਰਵਾਉਂਦੀ ਹੋਵੇ। ਕਹਿੰਦੀ ਸੀ ਨਾ ਪਹਿਲਾਂ ਮੇਰੇ ਡਾਕਟਰ ਨੇ ਆਪਰੇਸ਼ਨ ਸਹੀ ਨਹੀਂ ਕੀਤਾ ਹੈਗਾ ਤੇ ਹੁਣ ਮੈਨੂੰ ਦੁਬਾਰਾ ਕਰਵਾਉਣਾ ਪਊਗਾ। ਪਰ ਜਿਹੜੇ ਹਿਸਾਬ ਨਾਲ ਇਹਨੂੰ ਕਾਹਲੀ ਆ, ਮੈਨੂੰ ਲੱਗਦਾ ਇਹ ਜਾਣ ਕੇ ਦੁਬਾਰਾ ਆਪਰੇਸ਼ਨ ਕਰਵਾਉਂਦੀ ਪਈ ਹੈ ਕਿ ਨਹੀਂ ਤਾਂ ਬੰਦਾ ਹੁੰਦਾ ਰੱਬ ਅੱਗੇ ਅਰਦਾਸਾਂ ਕਰਦਾ ਵੀ ਡਾਕਟਰ ਇੱਥੇ ਆਏ ਆ ਅਸੀਂ, ਡਾਕਟਰ ਪਹਿਲਾਂ ਟੈਸਟ ਕਰ ਲਵੇ ਤੇ ਆਪਰੇਸ਼ਨ ਦੀ ਲੋੜ ਹੀ ਨਾ ਪਵੇ, ਦਵਾਈ ਨਾਲ ਹੀ ਸਰ ਜੇ ਇੱਦਾਂ। ਪਰ ਇਹਨੂੰ ਬਾਹਲੀ ਕਾਹਲੀ ਆ ਵੀ ਕਦੋਂ ਮੇਰਾ ਆਪਰੇਸ਼ਨ ਹੋਊਗਾ, ਕਦੋਂ ਮੈਨੂੰ ਡਾਕਟਰ ਲੈ ਕੇ ਜਾਣਗੇ। ਨਹੀਂ ਤਾਂ ਆਪਰੇਸ਼ਨ ਦੇ ਨਾਂ ਤੋਂ ਹੀ ਬੰਦੇ ਦਾ ਬਲੱਡ ਵਧਣ ਲੱਗ ਜਾਂਦਾ ਵੀ ਹਾਏ ਆਪਰੇਸ਼ਨ ਹੋਣਾ, ਚੀਰ ਫਾੜ ਹੋਣੀ ਹੈ ਸਾਡੀ। ਲਓ ਜੀ, 10 ਮਿੰਟਾਂ ਦੇ ਵਿੱਚ ਵਿੱਚ ਆਪਰੇਸ਼ਨ ਸਕਸੈਸਫੁੱਲ ਹੋ ਗਿਆ। 10 ਮਿੰਟਾਂ ਦੇ ਵਿੱਚ ਵਿੱਚ ਇਹੋ ਜਿਹਾ ਕਿਹੜਾ ਆਪਰੇਸ਼ਨ ਸੀਗਾ ਕਿ ਸਿਰਫ ਡਰੈਸਿੰਗ ਹੀ ਕਰਨੀ ਸੀਗੀ, ਪੱਟੀ ਬਦਲਣੀ ਸੀਗੀ, ਉਹਨੇ ਆਪਰੇਸ਼ਨ ਕਹੀ ਜਾਂਦੇ ਸੀਗੇ ਵੀ ਹਾਂ ਆਪਰੇਸ਼ਨ ਹੋਣਾ ਵਾ ਮੇਰਾ। ਕਹੀ ਜਾਂਦੇ ਸੀ ਨਾ ਪਹਿਲਾਂ ਡਾਕਟਰ ਨੇ ਵਧੀਆ ਨਹੀਂ ਕੀਤਾ। ਨਹੀਂ, ਇੱਕ ਪਾਸੇ ਤੁਹਾਡੇ ਕੋਲ YouTube ਤੋਂ ਇੰਨਾ ਪੈਸਾ ਆਉਂਦਾ, ਉੱਪਰੋਂ ਤੁਸੀਂ ਹਮਦਰਦੀ ਲੈਂਦੇ ਹੋ, ਲੋਕੀ ਤੁਹਾਨੂੰ ਪੈਸੇ ਪਾਉਂਦੇ ਹੋਣਗੇ, ਠੀਕ ਆ। ਚਲੋ ਮੰਨਿਆ ਪਹਿਲਾਂ ਵਾਲੇ ਡਾਕਟਰ ਨੇ ਵਧੀਆ ਆਪਰੇਸ਼ਨ ਨਹੀਂ ਕੀਤਾ, ਹੁਣ ਤੁਹਾਡਾ ਦੁਬਾਰਾ ਆਪਰੇਸ਼ਨ ਹੋਣਾ, ਤਾਂ ਫਿਰ ਕਿਸੇ ਵਧੀਆ ਡਾਕਟਰ ਕੋਲ ਜਾਓ ਨਾ। ਉਹ ਤਾਂ ਪ੍ਰਾਈਵੇਟ ਹਸਪਤਾਲਾਂ 'ਚ ਫਿਰਦੇ ਆ ਧੱਕੇ ਖਾਂਦੇ, ਤੇ ਕੋਈ ਚੱਜ ਦੇ ਡਾਕਟਰ ਕੋਲ ਜਾਓ, ਵਧੀਆ ਡਾਕਟਰ ਕੋਲ ਜਾ ਕੇ ਆਪਰੇਸ਼ਨ ਕਰਵਾਓ ਤਾਂ ਕਿ ਵਾਰੀ ਵਾਰੀ ਜੱਬ ਹੀ ਨਾ ਹੋਵੇ, ਇੱਕ ਵਾਰ ਜੱਬ ਨਿਬੜ ਜੇ ਆਪਰੇਸ਼ਨ ਦਾ। ਕਿਉਂਕਿ ਆਪਰੇਸ਼ਨ ਕਰਵਾਉਣੇ ਸੌਖੇ ਨਹੀਂ ਪਏ, ਪਰ ਇਹਨੂੰ ਵੇਖ ਕੇ ਲੱਗਦਾ ਵੀ ਇਹਨੂੰ ਮਜ਼ਾ ਆਉਂਦਾ ਆਪਰੇਸ਼ਨ ਕਰਵਾਉਣ ਦੇ ਵਿੱਚ।
ਤੇ ਇੱਥੇ ਲੱਗਣੇ ਗਾਇਸ ਇੰਜੈਕਸ਼ਨ ਇਸ ਬਾਂਹ ਤੇ। ਤੇ ਖੰਘ।
ਸ਼ਹਿਦ ਲੈ ਲਓ।
ਦੋ ਜਾਣ ਤੋਂ।
ਉਹ ਵਿਚਾਰਾ ਇਕੱਲਾ ਬੰਦਾ ਕਿਹਨੂੰ ਕਿਹਨੂੰ ਸੰਭਾਲੇ। ਚੱਲ ਮੰਨਿਆ ਇਹਦਾ ਤਾਂ ਹੋਇਆ ਆਪਰੇਸ਼ਨ, ਠੀਕ ਹੈ, ਇਹਨੂੰ ਤਾਂ ਸੰਭਾਲਣਾ ਜ਼ਰੂਰੀ ਆ, ਪਰ ਜਵਾਕ ਉਹ ਇੰਨਾ ਵੀ ਨਿਆਣਾ ਨਹੀਂ ਗਾ ਵੀ ਉਹਨੂੰ ਕੁਛ ਪਤਾ ਨਹੀਂ ਕਿਹੜੀ ਦਵਾਈ ਕਦੋਂ ਲੈਣੀ ਹੈ, ਕਦੋਂ ਨਹੀਂ ਲੈਣੀ ਤੇ ਕਿਵੇਂ ਲੈਣੀ ਹੈ, ਕਿੰਨੀ ਕਿੰਨੀ ਲੈਣੀ ਹੈ ਡੋਜ਼ ਉਹਦੀ। ਇੰਨਾ ਨਿਆਣਾ ਹੈ ਨਹੀਂ ਗਾ, ਉਹ ਖੁਦ ਦਵਾਈ ਲੈ ਸਕਦਾ, ਪਰ ਉਹਨੂੰ ਵੀ ਦਵਾਈ ਦੇਣੀ ਪੈਂਦੀ ਆ ਖੁਦ ਉਹਨੂੰ। ਉਹ ਵਿਚਾਰਾ ਇਕੱਲਾ ਇਕੱਲਾ ਕਿੱਧਰ ਹੋਵੇ, ਜਨਾਨੀ ਵੀ ਸੰਭਾਲਣੀ, ਜਵਾਕ ਵੀ ਸੰਭਾਲਣਾ, ਸਾਰਾ ਘਰ ਵੀ ਸੰਭਾਲਣਾ ਫਿਰ ਉਹਨੇ। ਤੇ ਤੁਸੀਂ ਦੇਖੋ ਫਿਰ ਦੋ ਵਲੋਗਾਂ ਦੇ ਵਿੱਚ ਇਹਨਾਂ ਨੇ ਸਾਰਾ ਕੁਝ ਕਰਤਾ ਹੈ। ਡਾਕਟਰ ਕੋਲ ਜਾ ਕੇ ਆਏ, ਉਹ ਕਹਿੰਦਾ ਦੁਬਾਰਾ ਆਪਰੇਸ਼ਨ ਹੋਣਾ ਹੈ। ਫਿਰ ਉੱਥੇ ਡਾਕਟਰ ਕੋਲ ਗਏ, ਫਿਰ ਡਾਕਟਰ ਨੇ ਆਪਰੇਸ਼ਨ ਕੀਤਾ ਹੈ, ਆਪਰੇਸ਼ਨ ਸਕਸੈਸਫੁੱਲ ਹੋਇਆ ਹੈ। ਫਿਰ ਉਹ ਤੋਂ ਬਾਅਦ ਡਾਕਟਰ ਨੇ ਇੰਨੀ ਛੇਤੀ ਡਿਸਚਾਰਜ ਵੀ ਕਰਤਾ। ਆਪਰੇਸ਼ਨ ਹੋਇਆ ਹੋਵੇ ਤੇ ਬੰਦੇ ਦਾ ਆਪਰੇਸ਼ਨ ਹੋਇਆ ਹੋਵੇ ਤੇ ਡਾਕਟਰ ਛੇਤੀ ਛੁੱਟੀ ਨਹੀਂ ਦਿੰਦਾ, ਤੇ ਇਹਨਾਂ ਨੂੰ ਇੰਨੀ ਛੇਤੀ ਅਗਲੇ ਦਿਨ, ਅਗਲੇ ਦਿਨ ਕੀ, ਮੈਂ ਕਹਿੰਦੀ ਸ਼ਾਮ ਨੂੰ ਹੀ ਛੁੱਟੀ ਮਿਲ ਗਈ ਸੀ, ਰਾਤ ਨੂੰ ਇਹ ਘਰੇ ਆ ਗਏ ਆ। ਵੀ ਇੱਕੋ ਵਲੌਗ ਦੇ ਵਿੱਚ, ਦੋ ਵਲੌਗਾਂ ਦੇ ਵਿੱਚ ਸਾਰਾ ਕੁਝ ਇਹਨਾਂ ਨੇ ਨਿਬੇੜਤਾ। ਤੇ ਜੇ ਕਿਸੇ ਬੰਦੇ ਦਾ ਆਪਰੇਸ਼ਨ ਹੋਇਆ ਹੋਵੇ, ਇੰਨੀ ਛੇਤੀ ਛੁੱਟੀ ਤਾਂ ਮਿਲਦੀ ਨਹੀਂ ਗੀ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਸੌਰੀ ਮੰਗਦੀ ਹਾਂ ਮੈਂ ਸਾਰਿਆਂ ਤੋਂ ਵੀ ਅੱਜ ਜਲਦਬਾਜ਼ੀ ਦੇ ਵਿੱਚ ਵੀਡੀਓ ਚੰਗੀ ਤਰ੍ਹਾਂ ਨਹੀਂ ਬਣੇਗੀ, ਤੇ ਕੱਲ੍ਹ ਤੋਂ ਵਧੀਆ ਵੀਡੀਓ ਬਣਾਵਾਂਗੇ। ਤੇ ਹਾਂਜੀ, ਮਿਲਦੇ ਹਾਂ ਫਿਰ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।